ਅੱਜ ਫੇਰ ਹੋਇਆ ਉਹੀ ਜੋ ਹਰ ਵਾਰ ਤਰੀਕ ਤੇ ਹੁੰਦਾ ਹੈ। ਅੱਜ ਪੇਸ਼ੀ ਸੀ ਤਾਂ ਫੇਰ ਅਗਲੀ ਤਰੀਕ ਪਾ ਦਿੱਤੀ ਗਈ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਫੇਰ ਦੇ ਦਿੱਤਾ ਬਿਆਨ ਤੇ ਕਹਿ ਦਿੱਤਾ ਕਿ ਅੱਜ ਫੇਰ ਅਗਲੀ ਤਰੀਕ ਤੈਅ ਕਰ ਦਿੱਤੀ ਗਈ ਹੈ।
ਪੇਸ਼ ਤਾਂ ਵੀਸੀ ਰਾਹੀਂ ਹੋਏ ਨੇ, ਪਰ ਇਕੱਲਾ ਲਾਰੈਂਸ ਬਿਸ਼ਨੋਈ ਨਹੀਂ ਪੇਸ਼ ਹੋਇਆ, ਉਹਦੇ ਨਾਲ ਕੋਈ ਸੰਪਰਕ 'ਚ ਜੁੜ ਨਹੀਂ ਪਾਇਆ ਵੀਸੀ ਰਾਹੀਂ। ਅਤੇ ਬਾਕੀ ਜਿਹੜੀ ਹੈ ਦੋਸ਼ੀਆਂ ਨੇ ਜਿੱਦਾਂ ਪਿਛਲੀਆਂ ਡੇਟਸ ਦੇ ਉੱਤੇ ਵੀ ਐਪਲੀਕੇਸ਼ਨ ਲਾਉਣ ਦਾ ਕੰਮ ਜਾਰੀ ਹੈ, ਉਹ ਹੁਣ ਵੀ ਜਾਰੀ ਹੈ। ਆਈ ਹਰੇਕ ਤਰੀਕ ਦੇ ਉੱਤੇ ਇੱਕ ਅੱਧੇ ਵੱਲੋਂ ਐਪਲੀਕੇਸ਼ਨ ਲਾ ਦਿੱਤੀ ਜਾਂਦੀ ਹੈ। ਤਾਂ ਅੱਜ ਵੀ ਇੱਕ ਦੋਸ਼ੀ ਨੇ ਲਾਇਆ ਵੀ ਮੇਰਾ ਕਤਲ ਦੇ ਨਾਲ ਕੋਈ ਸੰਬੰਧ ਨਹੀਂ ਹੈ, ਮੈਨੂੰ ਡਿਸਚਾਰਜ ਕੀਤਾ ਜਾਵੇ। ਤਾਂ ਪਿਛਲੀ ਡੇਟ ਦੇ ਉੱਤੇ ਮੈਂ ਐਪਲੀਕੇਸ਼ਨ ਲਾਈ ਸੀਗੀ ਜੋ ਲਾਰੈਂਸ ਦੀ ਵੱਲੋਂ ਜਿਹੜੇ ਕਥਿਤ ਵੀਡੀਓ ਜੋ ਉਹਨਾਂ ਨੇ ਏ ਬੀ ਪੀ ਸਾਂਝਾ ਦੇ ਉੱਤੇ ਚਲਾਈ ਸੀ, ਤਾਂ ਉਹਦੀ ਗਵਾਹੀ ਸੰਬੰਧੀ ਸੀ, ਤਾਂ ਉਹ 'ਤੇ ਵੀ ਪੁਲਿਸ ਨੇ ਦੇਣਾ ਸੀ ਕੋਈ ਜਵਾਬ, ਪਰ ਅੱਜ ਦੀ ਡੇਟ 'ਤੇ ਨਹੀਂ ਦਿੱਤਾ, ਕੋਈ ਹੜਤਾਲ ਹੜਤੂਲ ਦੀ ਵਜ੍ਹਾ ਦੱਸੀ ਜਾ ਰਹੀ ਸੀ ਕੋਈ। ਤਾਂ ਅਗਲੀ ਜਿਹੜੀ ਡੇਟ ਹੈ ਉਹ ਗਿਆਰਾਂ ਤਿੰਨ ਪਈ ਹੈ, ਤਾਂ ਉਹਦੇ ਉੱਤੇ ਸ਼ਾਇਦ ਇਹ ਜਵਾਬ ਦਾ ਇਹ ਜਿਹੜੇ ਮੈਂ ਤੁਹਾਨੂੰ ਜ਼ਿਕਰ ਕੀਤਾ ਆਪੋ ਆਪਣਾ ਜਵਾਬ ਦੇਣਗੇ।
ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਕੋਈ ਨਾ ਕੋਈ ਪਟੀਸ਼ਨ ਪਾਈ ਜਾਂਦੀ ਹੈ ਤੇ ਇੱਕ ਪਾਸੇ ਹਵਾਲੇ, ਇੰਟਰਵਿਊ 'ਚ ਹਵਾਲੇ ਦੇਣੇ ਤੇ ਦੂਸਰੇ ਪਾਸੇ ਮੁੱਕਰ ਜਾਣਾ, ਕਿਵੇਂ ਦੇਖਦੇ?
ਹਾਂ ਬਿਲਕੁਲ, ਬਾਦਸਤੂਰ ਉਹ ਤਾਂ ਮਤਲਬ ਦੋਸ਼ੀਆਂ ਵੱਲੋਂ ਤਾਂ ਕੋਸ਼ਿਸ਼ ਇਹੀ ਹੈ ਵੀ ਜਿੰਨਾ ਕੇਸ ਨੂੰ ਲਮਕਾਇਆ ਜਾਵੇ ਉਨਾ ਹੀ ਥੋੜ੍ਹਾ ਹੈ, ਪਰ ਇਹ ਹੁਣ ਅਦਾਲਤ ਦੀ ਇੱਕ ਮਰਿਆਦਾ ਹੁੰਦੀ ਹੈ, ਉਹਦੇ ਹਿਸਾਬ ਨਾਲ ਜੇ ਕੋਈ ਦੋਸ਼ੀ ਐਪਲੀਕੇਸ਼ਨ ਲਾਉਂਦਾ ਤਾਂ ਉਹ 'ਤੇ ਵਿਚਾਰ ਕੀਤੀ ਜਾਂਦੀ ਹੈ। ਤਾਂ ਸਿਸਟਮ ਜਿੱਦਾਂ ਕੋਈ ਜਿਹੜਾ ਪੁਰਾਣਾ ਕੋਰਟਾਂ ਦਾ ਉਹੀ ਚੱਲਦਾ, ਹੁਣ ਆਪਣੀ ਕਾਹਲ ਉੱਥੇ ਕੁਛ ਨਹੀਂ ਕਰਦੀ। ਚਲੋ ਜਿਵੇਂ ਕੋਈ ਜਿੱਦਾਂ ਦੇ ਹਾਲਾਤ ਬਣੀ ਜਾਂਦੇ ਆ ਉੱਦਾਂ ਦਾ ਆਪਾਂ ਜਵਾਬਦੇਹੀ ਉਹ ਕਰੀ ਜਾਂਦੇ ਆ, ਪੈ ਪੈਰਵਾਈ ਸਾਰੀ ਜਾਂਦੇ।
ਲੱਗਦਾ ਅੰਕਲ ਜੀ ਜਿਵੇਂ ਕੋਰਟਾਂ ਤੇ ਵਿਸ਼ਵਾਸ ਰੱਖਿਆ ਤੁਸੀਂ ਤੇ ਦੂਸਰੇ ਪਾਸੇ ਹਰ ਵਾਰ ਜਿਹੜਾ ਟਵੀਟ ਵੀ ਕਰਕੇ ਸਰਕਾਰ ਨੂੰ ਦੱਸਦੇ ਵੀ ਹੋ ਵੀ ਇਨਸਾਫ ਅਧੂਰਾ ਹੈ, ਪਰ ਫਿਰ ਵੀ ਕੋਈ ਰਿਐਕਸ਼ਨ ਕਹਿ ਸਕਦੇ ਵੀ ਨਹੀਂ ਮਿਲਿਆ ਹਜੇ ਤੱਕ।
ਸਰਕਾਰ ਨੂੰ ਤਾਂ ਮੈਂ ਪੂਰੀ ਇਸ ਮਾਮਲੇ 'ਚੋਂ ਗੈਰ ਹਾਜ਼ਰੀ ਮੰਨ ਸਕਦਾ, ਕਿਉਂਕਿ ਗੌਰਮੈਂਟ ਵੱਲੋਂ ਤਾਂ ਕੋਈ ਐਫਰਟ ਕੀਤਾ ਹੀ ਨਹੀਂ ਜਾ ਰਿਹਾ। ਨਹੀਂ ਗੌਰਮੈਂਟ ਚਾਹੇ ਤਾਂ ਮੇਰੀ ਡੇਲੀ ਸੁਣਵਾਈ ਵੀ ਹੋ ਸਕਦੀ ਹੈ, ਫਾਸਟ ਟਰੈਕ ਰਾਹੀਂ ਵੀ ਹੁਕਮ ਦੇ ਸਕਦੇ ਆ, ਪਰੰਤੂ ਉਹਨਾਂ ਨੂੰ ਕੋਈ ਫਰਕ ਨਹੀਂ ਨਾ ਪੈਂਦਾ ਉਸ ਗੱਲ ਨੂੰ। ਉਹਨਾਂ ਦਾ ਕਿਹੜਾ ਕੋਈ ਪਰਿਵਾਰ ਦਾ ਮੈਂਬਰ ਗਿਆ, ਇਹ ਤਾਂ ਜਿਹਦਾ ਨੁਕਸਾਨ ਹੁੰਦਾ ਉਹੀ ਉਸੇ ਨੂੰ ਪਤਾ ਲੱਗਦਾ ਉਹ ਕੀ ਕੀਮਤ ਚੁਕਾਉਂਦਾ ਉਸ ਗੱਲ ਦੀ। ਇਹਨਾਂ ਨੂੰ ਤਾਂ ਹਲੇ ਵੀ ਜੇ ਮੈਂ ਕਿਤੇ ਬੋਲਦਾ ਕਿਤੇ ਪੋਲੀਟਿਕਸ ਨਾਲ ਸੰਬੰਧਿਤ ਲੱਗਦਾ ਹੋਊਗਾ ਵੀ ਇਹ ਤਾਂ ਵੋਟਾਂ ਦਾ ਕੋਈ ਇਹ ਹੈ ਉਹ ਹੈ ਨਾ। ਇਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਦੇਖਣਾ, ਕਿਉਂਕਿ ਇਹਨਾਂ ਨੂੰ ਤਾਂ ਰਾਜਨੀਤੀ ਔਰ ਸੱਤਾ ਤੋਂ ਬਿਨਾਂ ਦੂਜੀ ਕੋਈ ਚੀਜ਼ ਦਿਖਾਈ ਨਹੀਂ ਨਾ ਦਿੰਦੀ।